ਪਾਵਾਂਗਾ। ਆਓ, ਆਪ ਜੀ ਨੇ ਕੱਲ੍ਹ ਇਤਿਹਾਸ ਦੇ ਵਿੱਚ ਸੁਣਿਆ ਸੀ, ਮਹਾਰਾਜ ਛੇਵੇਂ ਪਾਤਸ਼ਾਹ ਜੀ ਦੀ ਮਹਿਮਾ ਸਰਵਣ ਕਰ ਰਹੇ ਸੀ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸ਼ਿਕਾਰ ਖੇਡਣ ਵਾਸਤੇ ਵੀ ਜਾਂਦੇ ਆ ਔਰ ਸਤਿਗੁਰੂ ਤਖਤ ਸਾਹਿਬ ਦੇ ਉੱਪਰ ਬੈਠ ਕੇ ਸੰਗਤ ਨੂੰ ਉਪਦੇਸ਼ ਦਿੰਦੇ ਨੇ। ਸੂਰਬੀਰ ਯੋਧੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਕੇ ਆਪਣੀਆਂ ਜਵਾਨੀਆਂ ਅਰਪਣ ਕਰ ਰਹੇ ਆ। ਸੰਗਤ ਭੇਟਾ ਦੇ ਰੂਪ ਦੇ ਵਿੱਚ ਕਦੀ ਘੋੜੇ ਔਰ ਕਦੀ ਸ਼ਸਤਰ, ਲੰਗਰਾਂ ਦੇ ਵਾਸਤੇ ਰਸਤਾਂ ਬਸਤਾ, ਹਰ ਇੱਕ ਵਸਤੂ ਲਿਆ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਭੇਟਾ ਕਰਕੇ ਮਹਾਰਾਜ ਦੀਆਂ ਖੁਸ਼ੀਆਂ ਲੈ ਰਹੇ ਨੇ। ਇਧਰੋਂ ਚੰਦੂ ਨੂੰ ਜਦੋਂ ਪਤਾ ਲੱਗਿਆ ਨਾ, ਲਾਹੌਰ 'ਚ ਹੀ ਰਹਿੰਦਾ ਸੀ ਇਹ, ਕਿ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਨੇ ਤਖਤ ਦੀ ਵੀ ਰਚਨਾ ਕੀਤੀ, ਫੌਜਾਂ ਵੀ ਰੱਖੀਆਂ, ਸ਼ਸਤਰ ਵਸਤਰ ਰੱਖਦੇ ਆ, ਤੇ ਇਹ ਵੀ ਉਹਨਾਂ ਨੇ ਪ੍ਰਣ ਕੀਤਾ ਕਿ ਜਿਨ੍ਹਾਂ ਨੇ ਪਿਤਾ ਜੀ ਦੀ ਸ਼ਾਂਤੀ ਨੂੰ ਭੰਗ ਕੀਤਾ, ਐਡਾ ਜ਼ੁਲਮ ਕਮਾਇਆ, ਉਹਨਾਂ ਦੇ ਨੱਕ ਦੇ ਵਿੱਚ ਨੱਥ ਪਾ ਦੇਣੀ ਹੈ, ਛੱਡਣੇ ਨਹੀਂ। ਚੰਦੂ ਦੇ ਅੰਦਰ ਹੁਣ ਨਾਲ ਇੱਕ ਤਾਂ ਡਰ ਇਹ ਪੈਦਾ ਹੋ ਗਿਆ ਕਿ ਜੇ ਮੈਂ ਛੇਵੇਂ ਪਾਤਸ਼ਾਹ ਦੇ ਸਾਹਮਣੇ ਚਲਾ ਗਿਆ, ਪਤਾ ਨਹੀਂ ਮੇਰਾ ਬਣੇਗਾ ਕੀ। ਦੂਜਾ, ਜਹਾਂਗੀਰ ਬਾਦਸ਼ਾਹ ਨੂੰ ਇਸ ਗੱਲ ਦਾ ਪਤਾ ਨਹੀਂ ਵੀ ਗੁਰੂ ਅਰਜਨ ਦੇਵ ਮੇਰੇ ਘਰ ਆਏ ਸਨ ਤੇ ਉਹਨਾਂ ਨੂੰ ਸ਼ਹੀਦ ਕਰਨ ਦੇ ਵਿੱਚ ਮੇਰਾ ਵੱਡਾ ਹੱਥ ਆ। ਜੇ ਬਾਦਸ਼ਾਹ ਨੂੰ ਪਤਾ ਲੱਗਿਆ, ਪਤਾ ਨਹੀਂ ਬਾਦਸ਼ਾਹ ਕੀ ਮੇਰੇ ਬਾਰੇ ਸੋਚੇਗਾ, ਕੀ ਗੱਲਬਾਤ ਉਹ ਕਹੇਗਾ। ਤੀਜੀ ਗੱਲ, ਘਰ ਦੇ ਵਿੱਚ ਜਿਹੜੀ ਪੁੱਤਰੀ ਆ ਸਦਾ ਕੌਰ, ਜਿਹਦੇ ਵਾਸਤੇ ਇੰਨਾ ਕੁਝ ਕੀਤਾ, ਉਹ ਫੇਰ ਉਸੇ ਦੀ ਤਰ੍ਹਾਂ ਕੁਵਾਰੀ ਦੀ ਕੁਵਾਰੀ ਹੈ ਜੀ। ਅੰਦਰ ਬਾਹਰ ਆਉਂਦੇ ਆ ਘਰ ਦੇ ਵਿੱਚ ਹਮੇਸ਼ਾ ਦੁੱਖ ਅੰਦਰ ਰਹਿੰਦਾ ਹੈ। ਇਹਦੇ ਕੋਲੇ ਜਿੰਨੀ ਕਮਾਇਆ ਪੈਸਾ ਦੇ ਹੋਇਆ, ਕੁਝ ਕੁ ਜਹਾਂਗੀਰ ਬਾਦਸ਼ਾਹ ਦੇ ਆਲੇ ਦੁਆਲੇ ਜਿੰਨੇ ਰਹਿਣ ਵਾਲੇ ਆ ਜਾਂ ਹੋਰ ਵਜ਼ੀਰ ਨੇ, ਉਹਨਾਂ ਨੂੰ ਮਾਇਆ ਦੇ ਕੇ ਇੱਕੋ ਗੱਲ ਕਹੀ ਵੀ ਜੇ ਕਿਤੇ ਗੁਰੂ ਅਰਜਨ ਦੇਵ ਜੀ ਦੀ ਗੱਲ ਚੱਲੇ ਵੀ ਤੁਸੀਂ ਗੱਲ ਹੋਰ ਪਾਸੇ ਟਾਲ ਦੇਣਾ, ਬਾਦਸ਼ਾਹ ਨੂੰ ਇਸ ਗੱਲ ਦਾ ਪਤਾ ਨਾ ਲੱਗੇ, ਜਦੋਂ ਸਮਾਂ ਆਏਗਾ ਚਲੋ ਆਪਣੇ ਆਪ ਮੈਂ ਗੱਲ ਕਰ ਦੇਵਾਂਗਾ ਉਹਨਾਂ ਕੋਲ। ਹੁਣ ਇਤਿਹਾਸ ਦੇ ਪੰਨੇ ਕੀ ਕਹਿ ਰਹੇ ਆ, ਆਓ ਇਹ ਲਾਹੌਰ ਤੋਂ ਹੁਣ ਦਿੱਲੀ ਕਿਵੇਂ ਆਉਂਦਾ, ਕੀ ਕੁਝ ਵਾਪਰਦਾ ਪਿਆ, ਸਾਰੀ ਸੰਗਤ ਭਾਵਨਾ ਸਹਿਤ ਸਰਵਣ ਕਰੀਏ। ਕੋਈ ਵੀ ਰਸਨਾ ਬਿਰਵੀ ਵਾਂਝੀ ਨਾ ਰਹੇ, ਸਾਰੀ ਹੀ ਸੰਗਤ ਰਸਨਾ ਪਵਿੱਤਰ ਕਰੋ, ਉਚਾਰਨ ਕਰੋ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਹੁੰਚਿਓ ਪੁਰੀ ਸਦਨ ਤਬ ਗਇਓ, ਕਲਹਿ ਸੁਤਾ ਦੇਖਤ ਦੁਖ ਭਇਓ।
ਇੱਥੇ ਇਤਿਹਾਸ ਇਹ ਕਹਿੰਦੇ ਵੀ ਜਦੋਂ ਚੰਦੂ ਪਾਪੀ ਲਾਹੌਰ ਤੋਂ ਕਹਿੰਦੇ ਵੀ ਦਿੱਲੀ ਗਿਆ ਨਾ, ਆਪਣੇ ਘਰ ਪਹੁੰਚਿਆ ਹੈ, ਤਾਂ ਆਪਣੀ ਪੁੱਤਰੀ ਨੂੰ ਵੇਖ ਕੇ ਕਹਿੰਦੇ ਬਹੁਤ ਦੁਖੀ ਹੁੰਦਾ ਹੈ ਜੀ, ਦੁੱਖ ਮਹਿਸੂਸ ਕਰਦਾ ਹੈ ਅੰਦਰ।
ਜਿਸ ਹਿਤ ਪਾਪ ਕੀਨ ਬਹੁ ਤੇਰਾ, ਤਉ ਨ ਤਿਸ ਕੋ ਸੁਖ ਕਿਮ ਹੇਰਾ।
ਜਿਹਦੇ ਵਾਸਤੇ ਇੰਨੇ ਪਾਪ ਕੀਤੇ ਫਿਰ ਵੀ ਇਹਦੀ ਜ਼ਿੰਦਗੀ ਦੇ ਵਿੱਚ ਤੇ ਨਾ ਮੇਰੇ ਜੀਵਨ ਦੇ ਵਿੱਚ ਸੁੱਖ ਨਹੀਂ ਆਇਆਗਾ।
ਜਹਾਂਗੀਰ ਕੇ ਤੀਰਜ ਜਾਏ, ਸਭ ਸੋ ਮਿਲਿਓ ਪ੍ਰੇਮ ਉਪਜਾਏ।
ਜਿਹੜੇ ਕਹਿੰਦੇ ਵੀ ਅਮੀਰ ਇਨਸਾਨ ਵਜ਼ੀਰ ਹਨ, ਬਾਦਸ਼ਾਹ ਦੇ ਕੋਲ ਹਰ ਸਮੇਂ ਜਹਾਂਗੀਰ ਦੇ ਕੋਲ ਰਹਿੰਦੇ ਹਨ, ਸਾਰਿਆਂ ਨੂੰ ਜਾ ਕੇ ਬੜੇ ਪ੍ਰੇਮ ਦੇ ਨਾਲ ਖੁਸ਼ ਹੋ ਕੇ ਮਿਲਿਆ ਹੈ।
ਬਹੁ ਮੋਲਾ ਕਿਸ ਖੂੰ ਪਟ ਦੇਤ, ਕਾਹੂ ਖੁਸ਼ਾਮਤ ਕਰ ਖੁਸ਼ ਲੇਤ।
ਕਹਿੰਦੇ ਵੀ ਕਿਸੇ ਨੂੰ ਤਾਂ ਕੱਪੜਾ ਲੀੜਾ ਦਿੰਦਾ ਹੈ ਤੇ ਕਿਸੇ ਨੂੰ ਇਹ ਕਹਿੰਦਾ ਹੈ ਵੀ ਆਹ ਦੇਖ ਤੁਹਾਡੇ ਵਾਸਤੇ ਮੈਂ ਲਾਹੌਰ ਦੇ ਮੇਵੇ ਲਿਆਂਦੇ ਨੇ, ਉਹਨਾਂ ਨੂੰ ਦਿੰਦਾ, ਖੁਸ਼ ਕਰਦਾ ਹੈ, ਖੁਸ਼ਾਮਦੀ ਲੈ ਰਹੀ ਹੈ ਉਹਨਾਂ ਦੀ ਇਹਨੇ।
ਕਿਸਹੂੰ ਦਰਬ ਦੀਨ ਹਰਖਾਵੈ, ਫੇਰ ਘੇਰ ਤੇ ਬਾਤ ਜਨਾਵੈ।
ਕਿਸੇ ਨੂੰ ਧਨ ਦੇ ਕੇ ਪ੍ਰਸੰਨ ਕਰਦਾ ਹੈ ਤੇ ਕਿਸੇ ਨੂੰ ਇਸ ਗੱਲ ਤੋਂ ਕਹਿੰਦੇ ਵੀ ਜਾਣੂ ਕਰਵਾ ਦਿੰਦਾ ਹੈ ਵੀ ਤੁਸੀਂ ਇਸ ਤਰ੍ਹਾਂ ਇਹ ਗੱਲ ਮੇਰੇ ਖਿਆਲ 'ਚ ਰੱਖਿਓ ਸਾਰੇ।
ਮਰਿਓ ਗੁਰੂ ਅਰਜਨ ਲਵਪੁਰ ਮੈਂ, ਨਿਸਹੈਜਾ ਹੋ ਗਇਓ ਉਦਰ ਮੈਂ।
ਤੇ ਕਹਿੰਦਾ ਵੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਈ ਜਿਹੜਾ ਸ਼ਬਦ ਇੱਥੇ ਉਹਨੇ ਵਰਤਿਆ, ਕਹਿੰਦੇ ਵੀ ਉਹ ਸਵਰਗਵਾਸ ਹੋ ਗਏ। ਉਹਨਾਂ ਦੇ ਪੇਟ ਦੇ ਵਿੱਚ ਕਹਿਣ ਲੱਗੇ ਵੀ ਹੈਜਾ ਹੋ ਗਿਆ ਸੀ, ਹੈਜੇ ਕਾਰਨ ਕਰਕੇ ਕਹਿੰਦੇ ਵੀ ਉਹ ਚੱਲ ਵਸੇ ਆ।
ਅਸਲ ਗੱਲ ਇਹਨਾਂ ਦੇ ਕੋਲੇ ਪ੍ਰਗਟ ਨਹੀਂ ਕੀਤੀ ਗਈ। ਚੰਦੂ ਨੇ ਪਰਦਾ ਪਾ ਕੇ ਰੱਖਿਆ ਵੀ ਜੇ ਸਹੀ ਗੱਲ ਪ੍ਰਗਟ ਹੋ ਗਈ, ਉਹਨਾਂ ਨੂੰ ਪਤਾ ਲੱਗਿਆ ਵੀ ਮੈਂ ਪਾਣੀ ਦੀ ਦੇਗ ਦੇ ਵਿੱਚ ਵੀ ਉਬਾਲਦਾ ਰਿਹਾ, ਤੱਤੀ ਤਵੀ ਤੇ ਵੀ ਬਿਠਾਏ, ਗਰਮ ਰੇਤ ਵੀ ਪਵਾਉਂਦਾ ਰਿਹਾ, ਭੁੱਖੇ ਵੀ ਰੱਖਿਆ, 5 ਦਿਨ ਲਗਾਤਾਰ ਤਸੀਹੇ ਦਿੱਤੇ। ਇਸ ਗੱਲ ਤੇ ਪਰਦਾ ਪਾ ਕੇ ਹੈਜੇ ਦੀ ਗੱਲ ਇਹਨੇ ਮੁੱਖ ਰੱਖੀ ਆ।
ਸ਼ਾਹੂ ਸਮੀਪ ਨ ਕਹੂ ਪ੍ਰਸੰਗ, ਜੀ ਚਲ ਪਰਹਿ ਕਹੂ ਇਸ ਢੰਗ।
ਇਤਿਹਾਸ ਕਹਿੰਦਾ ਹੈ ਜੀ ਵੀ ਬਾਦਸ਼ਾਹ ਦੇ ਕੋਲ ਨਾ ਕਹਿੰਦੇ ਵੀ ਇਸ ਤਰ੍ਹਾਂ ਤੁਸੀਂ ਗੱਲ ਕਹਿੰਦੇ ਵੀ ਤਿਆਰ ਕਰਕੇ ਆਹ ਕਹਿਣਾ, ਸਾਰਾ ਪ੍ਰਸੰਗ ਕਹੋ, ਤੇ ਇਹ ਨਹੀਂ ਜੇ ਦੱਸਣਾ ਵੀ ਕਿਸ ਤਰ੍ਹਾਂ ਕੀ ਹੋਇਆ, ਤੇ ਜੇ ਕਿਤੇ ਬਾਦਸ਼ਾਹ ਨੂੰ ਪਤਾ ਲੱਗ ਗਿਆ ਤੇ ਗੱਲ ਸਾਰੀ ਕਹਿੰਦੇ ਉਲਟ ਹੋ ਜਾਵੇਗੀ।
ਕੋ ਕੋ ਨਾਮ ਲੇਤ ਹੈ ਮੇਰੋ, ਤੁਮ ਢਿਗ ਕਹੈ ਝਿਰਕ ਦੇਹੁ ਫੇਰੋ।
ਕਹਿੰਦੇ ਕਈ ਲੋਕ ਦਿੱਲੀ ਦੇ ਵਿੱਚ ਮੇਰਾ ਨਾਮ ਲੈਂਦੇ, ਉਹਨਾਂ ਨੂੰ ਪਤਾ ਲੱਗਿਆ ਨਾ ਵੀ ਆਹ ਕੁਝ ਉਹਨੇ ਕੀਤਾ, ਤੇ ਜੇ ਤੁਹਾਡੇ ਕੋਲੇ ਕੋਈ ਗੱਲਬਾਤ ਕਰੇ ਜਾਂ ਬਾਦਸ਼ਾਹ ਦੇ ਨੇੜੇ ਆਉਣ ਦਾ ਯਤਨ ਕਰੇ, ਝਿੜਕੋ, ਡਰਾਵੋ, ਧਮਕਾਵੋ, ਇਹ ਗੱਲ ਕਹਿਣੀ ਹੈ, ਜੇ ਅੱਗੇ ਤੋਂ ਇਹੋ ਜਿਹੀ ਗੱਲ ਕੀਤੀ ਤੇ ਫਿਰ ਸਜ਼ਾ ਦਾ ਹੱਕਦਾਰ ਹੋਵੇਂਗਾ।
ਹੋਏ ਨ ਅਸ ਸੁਨ ਕੈ ਪਤਸ਼ਾਹੂ, ਮੁਝ ਪਰ ਕੋਪ ਕਰੈ ਉਰਮਾਹੂ।
ਕਹਿੰਦੇ ਵੀ ਬਾਦਸ਼ਾਹ ਨੇ ਜੇ